ਮੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਈਟੀਆਈ ਅਪ੍ਰੈਂਟਿਸ ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਸਾਡਾ ਪ੍ਰਦਰਸ਼ਨ ਇਹ ਆਈਟੀਆਈ ਪਾਸ ਯੂਨੀਅਨ ਵੱਲੋਂ ਹੈ, ਜੋ ਕਿ ਸਾਡੀ ਮੰਗ ਹੈ 5000 ਦੀ ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਣ। ਜੋ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਸਰਕਾਰ ਇਹ ਗੱਲ ਸਾਨੂੰ ਕਹਿੰਦੀ ਸੀ ਵੀ ਕਦੇ ਵੀ ਅੱਜ ਤੋਂ ਬਾਅਦ ਧਰਨੇ ਨਹੀਂ ਲੱਗਣਗੇ। ਸਭ ਤੋਂ ਜ਼ਿਆਦਾ ਜਦੋਂ ਦੀ ਸਰਕਾਰ ਆਮ ਆਦਮੀ ਦੀ ਬਣੀ ਹੈ, ਸਾਰਿਆਂ ਤੋਂ ਵੱਧ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ।
ਕੀ ਨਾਮ ਹੈ ਭਾਜੀ?
ਸ਼ੇਰਬਾਜ ਸਿੰਘ।
ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਧਰਨਾ ਪ੍ਰਦਰਸ਼ਨ
ਇੱਧਰ ਨੂੰ ਭਾਜੀ, ਹਿੱਲੋ ਨਾ।
ਧਰਨਾ ਪ੍ਰਦਰਸ਼ਨ ਅਸੀਂ ਆਈਟੀਆਈ ਪਾਸ ਯੂਨੀਅਨ ਵੱਲੋਂ ਕਰ ਰਹੇ ਹਾਂ, ਜੋ ਕਿ ਸਾਡੀ ਮੰਗ ਹੈ 5000 ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਵਣ। ਜੋ ਕਿ ਸਰਕਾਰ ਜਦੋਂ ਵੀ ਸੱਤਾ ਵਿੱਚ ਆਈ ਸੀ, ਸਰਕਾਰ ਨੇ ਇਹ ਗੱਲ ਸਾਨੂੰ ਕਹੀ ਸੀ, ਨਾ ਤਾਂ ਅੱਜ ਤੱਕ ਧਰਨਾ ਲੱਗ
ਹਾਂਜੀ ਭਾਜੀ, ਕੀ ਨਾਮ ਹੈ?
ਸ਼ੇਰਬਾਜ ਸਿੰਘ ਜੀ।
ਭਾਜੀ, ਕਿਹੜੀਆਂ ਸੰਸਥਾ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਸਾਡਾ ਪ੍ਰਦਰਸ਼ਨ ਇਹ ਆਈਟੀਆਈ ਪਾਸ ਯੂਨੀਅਨ ਵੱਲੋਂ ਹੈ, ਜੋ ਕਿ ਸਾਡੀ ਮੰਗ ਹੈ 5000 ਦੀ ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਣ। ਜੋ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਸਰਕਾਰ ਇਹ ਗੱਲ ਸਾਨੂੰ ਕਹਿੰਦੀ ਸੀ ਵੀ ਕਦੇ ਵੀ ਅੱਜ ਤੋਂ ਬਾਅਦ ਧਰਨੇ ਨਹੀਂ ਲੱਗਣਗੇ। ਸਭ ਤੋਂ ਜ਼ਿਆਦਾ ਜਦੋਂ ਦੀ ਸਰਕਾਰ ਆਮ ਆਦਮੀ ਦੀ ਬਣੀ ਹੈ, ਸਾਰਿਆਂ ਤੋਂ ਵੱਧ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ। ਕਿਉਂਕਿ ਉਦੋਂ ਸਰਕਾਰ ਨੂੰ ਅਸੀਂ ਵੋਟ ਇਹੋ ਪਾਈ ਸੀ ਬਦਲਾਅ। ਬਦਲਾਅ ਸਾਨੂੰ ਕੀ ਦਿੱਤਾ ਨੇ? ਸਟੂਡੈਂਟਾਂ ਨੂੰ ਸੜਕਾਂ ਤੇ ਰੋਲਤਾ। ਕਿਉਂਕਿ ਸਟੂਡੈਂਟ ਕਿਸੇ ਵੀ ਵਰਗ 'ਚ ਤੁਸੀਂ ਲਾ ਲਓ, ਕੋਈ ਵੀ ਭਰਤੀ ਕਢਾਣੀ ਹੋਵੇ, ਸਭ ਤੋਂ ਜ਼ਿਆਦਾ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਨੇ। ਕਿਉਂਕਿ ਸਾਡੀ ਇੱਕੋ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਸਾਡੀ ਅਪ੍ਰੈਂਟਿਸ ਦੀਆਂ 5000 ਪੋਸਟਾਂ ਜਾਰੀ ਕੀਤੀਆਂ ਜਾਣ।
ਕਿਹੜੀਆਂ, ਕਿਤੇ ਪੂਰੇ ਪੰਜਾਬ ਤੋਂ ਆਏ ਵਾਲੇ?
ਆਲ ਪੰਜਾਬ ਤੋਂ ਅਸੀਂ ਕੈਂਡੀਡੇਟ ਆਏ ਹਾਂ, ਹਰੇਕ ਡਿਸਟ੍ਰਿਕਟ ਤੋਂ ਕੈਂਡੀਡੇਟ ਆਏ ਨੇ ਜੀ।
ਕੋਈ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ ਤੁਹਾਡੀ ਨੂੰ?
ਅਸੀਂ ਪਿੱਛੇ ਪ੍ਰਦਰਸ਼ਨ ਕੀਤਾ ਸੀ ਫਾਜ਼ਿਲਕਾ ਡਿਸਟ੍ਰਿਕਟ ਵਿੱਚ। ਫਾਜ਼ਿਲਕਾ ਦੇ mla ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ, ਸਾਨੂੰ ਵਿਸ਼ਵਾਸ ਦਿਵਾਇਆ ਗਿਆ। ਸਾਨੂੰ ਇੱਕ ਰਾਤ ਨੂੰ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ, 2 ਦਿਨਾਂ ਬਾਅਦ ਤੁਹਾਡੀ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਆਂਗੇ। ਜਦੋਂ ਸਾਡੇ ਸਾਥੀਆਂ ਨੇ 2 ਦਿਨਾਂ ਬਾਅਦ ਮੰਤਰੀ ਪਰ ਫੋਨ ਕੀਤਾ ਤੇ ਸਾਨੂੰ ਪਤਾ ਕੀ ਕਿਹਾ ਗਿਆ? ਤੁਹਾਡਾ ਅਜੇ ਇੱਕ ਮੰਥ ਤੁਸੀਂ ਰੁਕ ਜਾਓ, ਇੱਕ ਮੰਥ ਬਾਅਦ ਤੁਹਾਡਾ ਹੱਲ ਕਰਵਾਵਾਂਗੇ। ਜੇਕਰ ਅਸੀਂ ਇੱਕ ਮੰਥ ਰੁਕਾਂਗੇ ਤਾਂ ਸਾਨੂੰ ਸਟੂਡੈਂਟਾਂ ਨੂੰ ਤਾਂ ਇੱਥੇ ਸੜਕਾਂ ਤੇ ਪਹਿਲਾਂ ਹੀ ਰੋਲਤਾ ਤੇ ਅੱਜ ਵੀ ਰੋਲਤਾ। ਉਹ ਇੱਕ ਸਾਨੂੰ ਮਿੱਠੀ ਗੋਲੀ ਦਿੱਤੀ ਗਈ ਹੈ ਵੀ ਤੁਹਾਡੀ ਇੱਕ ਮੰਥ ਬਾਅਦ ਮੀਟਿੰਗ ਕਰਾਵਾਂਗੇ। ਸਾਨੂੰ ਇੱਕ ਇਹ ਲਾਰਾ ਲਾ ਕੇ ਤੋਰ ਦਿੱਤਾ ਗਿਆ ਕਿ ਹਰਿਆਣੇ 'ਚ election ਚੱਲ ਗਏ, ਕਿ ਮੀਟਿੰਗ ਸਾਡੇ ਇੱਕ ਦਿਨ ਵਾਸਤੇ, ਇੱਕ ਦਿਨ ਵਾਸਤੇ ਅਸੀਂ ਮੰਗਿਆ ਸੀ ਸਰਕਾਰ ਤੋਂ ਵੀ ਇੱਕ ਦਿਨ ਸਾਡੇ ਵਾਸਤੇ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਓ।
ਹੁਣ ਕੀ ਰਣਨੀਤੀ ਰਹੇਗੀ?
ਜੇਕਰ
ਇੱਧਰ ਦੇਖ ਯਾਰ, ਤੂੰ ਉੱਧਰ ਕਿਉਂ ਜਾ ਰਹਾ ਹੈ?
ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਜੇਕਰ ਬੈਰੀਕੇਡ, ਗੇਟ ਗੂਟ ਅਸੀਂ ਸਭ ਕੁਝ ਪਾੜ ਦਿਆਂਗੇ। ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਅਸੀਂ ਜੋ ਕੁਝ ਕਰਨਾ ਪਿਆ, ਅਸੀਂ ਪੱਕਾ ਮੋਰਚਾ ਇੱਥੇ ਹੀ ਲਾਵਾਂਗੇ। ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਮਰਨਾ ਪਿਆ, ਅਸੀਂ ਮਰਨ ਨੂੰ ਵੀ ਇੱਥੇ ਤਿਆਰ ਹਾਂ।